ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ N P K spray ਆਪਾਂ ਸਹੀ ਕਿੰਨੇ ਦਿਨਾਂ ਤੇ ਕਰੀਏ ਕਣਕ ਦੇ ਉੱਪਰ, ਜਿਹੜਾ ਆਪਾਂ ਨੂੰ ਬੈਸਟ ਰਿਜ਼ਲਟ ਆ ਜਿਹੜਾ ਉਹ ਮਿਲੇ। ਤੇ ਕਈ ਕਿਸਾਨ ਵੀਰ ਇਹ ਵੀ ਪੁੱਛ ਰਹੇ ਸੀ ਕਿ ਆਪਾਂ ਤੇਰਾਂ ਜ਼ੀਰੋ ਪੰਤਾਲੀ ਕਰੀਏ ਜਾਂ ਜ਼ੀਰੋ ਬਵੰਜਾ ਚੌਂਤੀ ਕਰੀਏ। ਤੇ ਕਈ ਕਿਸਾਨ ਵੀਰਾਂ ਨੇ ਆਪਣੇ ਏਰੀਏ ਦੇ ਵਿੱਚ ਤਾਂ ਚਲੋ ਫੰਗੀਸਾਈਡ ਬਹੁਤ ਘੱਟ ਯੂਜ਼ ਕੀਤਾ ਜਾਂਦਾ, ਪਰ ਕਈ ਕਿਸਾਨ ਵੀਰਾਂ ਨੇ ਫੰਗੀਸਾਈਡ ਦੀ ਸਪਰੇਅ ਵੀ ਕਰਨੀ ਹੁੰਦੀ ਹੈ, ਉਹ ਆਪਣੇ N P K ਸਪਰੇਆਂ ਦੇ ਵਿੱਚ ਮਿਲਾ ਕੇ ਮਿਕਸ ਕਰਕੇ ਕਰਨ ਜਾਂ ਅਲੱਗ ਤੋਂ ਕਰਨ, ਜਿਹੜਾ ਉਹਨਾਂ ਨੂੰ ਵਧੀਆ ਰਿਜ਼ਲਟ ਆ ਜਿਹੜਾ ਉਹ ਮਿਲ ਸਕੇ। ਤੇ ਬੋਰਨ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਕਣਕ ਦੇਖਣੀ ਹੈ। ਜੇਕਰ ਤੁਹਾਡੀ ਕਣਕ ਪੱਤਾ, ਜਿਹਨੂੰ ਆਪਾਂ ਮੂਧਾ ਮਾਰਨਾ ਕਹਿ ਦਈਦਾ, ਸਿਰਫ ਤੇ ਸਿਰਫ ਇੱਕ ਉਨੱਤੀ ਸਤਾਹਠ ਹੈ ਇਹ ਬੀਜ ਇੱਦਾਂ ਜਿਹੜਾ ਉਹ ਮਤਲਬ ਸਿੱਧਾ ਉਹਦਾ ਝੰਡਾ ਪੱਤਾ ਜਿਹੜਾ ਉਹ ਸਿੱਧਾ ਤਾਂਹ ਨੂੰ ਖੜ੍ਹਾ ਰਹਿੰਦਾ ਤੇ ਨਸਾਰਾ ਕਣਕ ਕਰਦੀ ਹੈ। ਬਾਕੀ ਤਕਰੀਬਨ ਸਾਰੀਆਂ ਕਣਕਾਂ ਇਸ ਤਰ੍ਹਾਂ, ਜਿੱਦਾਂ ਇਹ ਦੇਖੋ ਪੱਤਾ ਹੁਣ ਮਤਲਬ ਥੱਲੇ ਨੂੰ ਝੁੱਕ ਗਿਆ, ਜਿਹੜਾ ਆਪਣਾ ਮੇਨ ਝੰਡਾ ਪੱਤਾ ਹੁੰਦਾ, ਤੇ ਇੱਥੋਂ ਹੀ ਹੁਣ ਕਣਕ ਨੇ ਆਪਣੀ ਨੇ ਖੁਰਾਕ ਲੈਣੀ ਹੈ। ਤੇ ਪਹਿਲਾਂ ਤੁਸੀਂ ਇਹੀ ਦੇਖਣਾ। ਕਈ ਵਾਰੀ ਹੁਣ ਦੇਖ ਲਓ, ਇਹ ਸਾਹਮਣੇ ਦੋ ਕਣਕਾਂ ਹਨਾ, ਦੋਵੇਂ ਖੇਤ ਆਪਣੇ ਆ, ਤੇ ਇਹ ਇੱਕ ਦਿਨ ਦੀ ਬਿਜਾਈ ਦਾ ਫਰਕ ਆ, ਪਰ ਕਣਕਾਂ ਦੋਨੋਂ ਮਤਲਬ ਸੱਠ ਪੈਂਹਠ ਕੁ ਦਿਨਾਂ ਦੀਆਂ ਦੋਨੋਂ ਕਣਕਾਂ ਹੋ ਗਈਆਂ, ਪਰ ਇੰਨੀ ਅਜੇ ਮਤਲਬ ਇਹ ਬੂਟਾ ਬਣਾ ਰਹੀ ਹੈ ਕਣਕ, ਤੇ ਇਹ ਕਣਕ ਆਪਣਾ ਮਤਲਬ ਪੱਤਾ ਜਿਹੜਾ ਉਹ ਮੂਧਾ ਵੀ ਮਾਰ ਗਈ ਆ। ਸੋ ਆਪਾਂ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੋਟ ਕਰਨੀਆਂ, ਆਪਣੀ ਕਣਕ ਨੂੰ ਦੇਖ ਕੇ ਕਰੋ, ਨਾ ਕਿ ਕਈ ਵਾਰੀ ਕਣਕ ਕੋਈ ਖੇਤ ਵਿੱਚ ਲੇਟ ਚੱਲਦੀ ਹੈ ਜਾਂ ਜਰਮੀਨੇਸ਼ਨ ਲੇਟ ਹੁੰਦਾ ਹੈ ਨਾ, ਤੇ ਤੁਸੀਂ ਤਾਂ ਕਰਕੇ ਆਪਣੀ ਕਣਕ ਦੇਖਣੀ ਹੈ। ਜਦੋਂ ਕਣਕ ਦਾ ਪੱਤਾ ਉਹ ਮੂਧਾ ਵੱਜ ਜੇ ਤੇ ਪੱਤਾ ਥੋੜ੍ਹਾ ਜਿਹਾ ਚੌੜਾ ਹੋ ਜੇ, ਜਦੋਂ ਇਹਨੇ ਮਤਲਬ ਪਹਿਲਾਂ ਇੱਕ ਵਾਰੀ ਮੂਧਾ ਪੱਤੇ ਨੇ ਹੋਣਾ ਤੇ ਉਦੋਂ ਮਤਲਬ ਇਹਨੇ ਬਰੀਕ ਇਹਦੀ ਜਿਹੜੀ ਉੱਪਰਲੀ ਚੀਜ਼ ਹੋਣੀ ਆ ਉਹ ਬਰੀਕ ਹੋਣੀ ਆ, ਥੋੜ੍ਹੀ ਜਿਹੀ ਪਤਲੀ ਹੋਏਗੀ, ਪਰ ਜਦੋਂ ਇਹਨੇ ਗੋਭ ਭਰਨੀ ਸਟਾਰਟ ਕਰ ਦੇਣੀ ਆ ਉਦੋਂ ਪੱਤਾ ਥੋੜ੍ਹਾ ਜਿਹਾ ਚੌੜਾ ਹੋ ਜਾਣਾ। ਖੁਰਾਕੀ ਤੱਤ ਫਿਰ ਸਾਰੇ ਹੀ ਮਤਲਬ ਆਪਣੀ ਕਣਕ ਨੇ ਝੰਡੇ ਪੱਤੇ ਤੋਂ ਲੈਣੇ ਹੁੰਦੇ ਆ, ਤੇ ਤੁਸੀਂ ਇਹ ਥੋੜ੍ਹਾ ਜਿਹਾ ਧਿਆਨ ਰੱਖਣਾ, ਜਦੋਂ ਚੌੜਾ ਪੱਤਾ ਹੋ ਜੇ ਉਦੋਂ ਹੀ ਸਪਰੇਅ ਆ ਜਿਹੜੀ ਉਹ ਕਰਨੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜ਼ੀਰੋ ਬਵੰਜਾ ਚੌਂਤੀ ਕਰੀਏ ਕਿ ਜਾਂ ਤੇਰਾਂ ਜ਼ੀਰੋ ਪੰਤਾਲੀ ਕਰੀਏ। ਕਿਸਾਨ ਵੀਰੋ, ਜੇਕਰ ਮੈਂ ਤੁਸੀਂ ਮੇਰਾ ਪਰਸਨਲ ਓਪੀਨੀਅਨ ਲਓ ਤਾਂ ਤੇਰਾਂ ਜ਼ੀਰੋ ਪੰਤਾਲੀ ਹੀ ਕਰੋ, ਤੁਹਾਨੂੰ ਬੈਸਟ ਰਿਜ਼ਲਟ ਆ ਜਿਹੜੇ ਉਹ ਦੇਵੇਗੀ। ਇਹ ਕਰਨੀ ਉਦੋਂ ਆ ਜਦੋਂ ਥੱਲੋਂ ਪਾਈਪ ਹੈ ਜਿਹੜੀ ਉਹ ਆਪਣੀ ਐਨ ਫੁੱਲ ਜੇ, ਇਹ ਕਣਕ ਗੋਭ ਦੇ ਵਿੱਚ ਹੋ ਜੇ। ਇਹ ਤੋਂ ਪਹਿਲਾਂ ਨਹੀਂ ਕਰਨੀ, ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਨਹੀਂ ਮਿਲਣਾ। ਭਾਵੇਂ ਤੁਹਾਡੀ ਕਣਕ ਗੋਭ ਜਾ ਕੇ ਪਚਾਸੀਆਂ ਦਿਨਾਂ 'ਤੇ ਕਰ ਰਹੀ ਹੈ ਜਾਂ ਨੱਬੇ ਦਿਨਾਂ 'ਤੇ ਕਰ ਰਹੀ ਹੈ, ਤੁਸੀਂ ਉਦੋਂ ਵੀ ਕਰ ਸਕਦੇ ਹੋ, ਕਿਉਂਕਿ ਕਣਕ ਕੋਈ ਦਸ ਦਿਨ ਪੰਦਰਾਂ ਦਿਨ ਠੰਡ ਦੇ ਨਾਲ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਪਾਣੀ ਪਹਿਲੇ ਦਾ ਪਹਿਲੇ ਦਾ ਵੀ ਫਰਕ ਪੈ ਜਾਂਦਾ, ਫਿਰ ਆਪਾਂ ਯੂਰੀਆ ਦੇ ਕਾਰਨ ਵੀ ਕਣਕ ਦਸ ਪੰਦਰਾਂ ਦਿਨ ਐਨ ਉੱਤੇ ਥੱਲੇ ਆ ਜਿਹੜੀ ਹੋ ਜਾਂਦੀ। ਇਹ ਕਣਕ ਤੁਹਾਨੂੰ ਉਦਾਹਰਨ ਦੀ ਦੱਸ ਹੀ ਦਿੱਤੀ ਹੈ, ਤੇ ਹੁਣ ਜੇਕਰ ਮੈਂ ਇਹਨੂੰ ਸਪਰੇਅ ਕਰਾਂ ਹੈ ਨਾ, ਇਹਦਾ ਤਾਂ ਚਲੋ ਟਾਈਮ ਇਹਨੇ ਹੁਣ ਗੋਬ ਭਰਨ ਲੱਗ ਪੈਣਾ, ਤੇ ਇਹਨੂੰ ਇਹਦੇ ਨਾਲ ਨਹੀਂ ਨਾ ਕਰ ਸਕਦਾ। ਸੋ ਤੁਸੀਂ ਆਪਣੇ ਖੇਤ ਨੂੰ ਵੇਖ ਕੇ, ਜਿਹਦੀ ਬਿਜਾਈ ਭਾਵੇਂ ਇਕੱਠੀ ਕੀਤੀ ਹੋਏ, ਫਿਰ ਵੀ ਤੁਹਾਡੇ ਖੇਤ ਦੇ ਵਿੱਚ ਜਿਹੜਾ ਕਣਕ ਦਾ ਉਹਦਾ ਕਾਫੀ ਜ਼ਿਆਦਾ ਫਰਕ ਹੋਏਗਾ। ਤੁਸੀਂ ਕਣਕ ਨੂੰ ਦੇਖ ਕੇ ਕਰਨੀ ਹੈ। ਤੇ ਸਪਰੇਅ ਤੁਸੀਂ ਮਤਲਬ ਆਮ ਕਣਕਾਂ ਜਿਹੜੀਆਂ ਉਹ ਪਝੱਤਰ ਤੋਂ, ਜਿਨ੍ਹਾਂ ਨੂੰ ਆਪਾਂ ਹਰ ਖੁਰਾਕੀ ਤੱਤ ਪਾਇਆ, ਉਹ ਪਝੱਤਰ ਤੋਂ ਅੱਸੀ ਦਿਨਾਂ ਦੇ ਵਿੱਚ ਇਹ ਮਤਲਬ ਗੋਭ ਆ ਜਿਹੜੀ ਉਹ ਭਰ ਲੈਂਦੀਆਂ, ਤੇ ਇਹ ਤੁਸੀਂ ਥੋੜ੍ਹਾ ਜਿਹਾ ਖਿਆਲ ਰੱਖਣਾ, ਉੱਥੇ ਤੁਸੀਂ ਸਪਰੇਅ ਕਰਨੀ ਹੀ ਕਰਨੀ ਹੈ। ਜੇਕਰ ਜ਼ੀਰੋ ਬਵੰਜਾ ਚੌਂਤੀ ਤੁਸੀਂ ਉਹਨਾਂ ਖੇਤਾਂ ਵਿੱਚ ਕਰਨੀ ਹੈ ਜਿੱਥੇ ਤੁਸੀਂ ਮੈਗਨੀਸ਼ੀਅਮ ਦੀ ਜਾਂ ਤੁਸੀਂ ਮਤਲਬ ਜ਼ਿੰਕ ਦੀ ਸਪਰੇਅ ਆ ਜਿਹੜੀ ਉਹ ਪਹਿਲੀ ਕਰ ਚੁੱਕੇ ਹੋ ਜਾਂ ਤੁਸੀਂ ਆਪਣੇ ਖੇਤ ਵਿੱਚ ਮੈਗਨੀਸ਼ੀਅਮ ਪਾ ਚੁੱਕੇ ਹੋ, ਫਿਰ ਤੁਸੀਂ ਜ਼ੀਰੋ ਬਵੰਜਾ ਚੌਂਤੀ ਹੈ ਜਿਹੜੀ ਉਹ ਕਰ ਸਕਦੇ ਹੋ। ਇਹਦੇ ਨਾਲ ਇਹ ਥੋੜ੍ਹਾ ਜਿਹਾ ਫਾਇਦਾ ਹੁੰਦਾ ਕਿ ਕਣਕ ਆਪਣੀ ਨੂੰ ਤੁਸੀਂ ਸਮਝ ਲਓ ਕਿ ਦੁਬਾਰਾ ਡੀ ਏ ਪੀ ਦਾ ਛਿੱਟਾ ਦੇ ਦਿੱਤਾ। ਜੇਕਰ ਤੁਸੀਂ ਜ਼ੀਰੋ ਬਵੰਜਾ ਚੌਂਤੀ ਕਰਦੇ ਹੋ, ਤੁਸੀਂ ਇੰਨਾ ਸਮਝ ਸਕਦੇ ਹੋ ਕਣਕ ਪੂਰੀ ਐਨ ਰੰਗ ਪੂਰਾ ਗੂੜਾ ਹਰਾ ਹੋ ਜਾਂਦਾ। ਇਹ ਤੁਸੀਂ ਜ਼ਿਆਦਾ ਉਹਨਾਂ 'ਤੇ ਵਰਤੋ ਜਿੱਦਾਂ D B W ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਦੋ ਸੌ ਬਾਈ, ਤਿੰਨ ਸੌ ਸਤਾਈ, ਇਹ ਸਾਰੀਆਂ ਮਤਲਬ ਥੋੜ੍ਹੀਆਂ ਜਿਹੀਆਂ ਰੰਗ ਇਹਨਾਂ ਦਾ ਫਿੱਕਾ ਜਿਹਾ ਰਹਿੰਦਾ, ਆਪਾਂ ਨੂੰ ਦੇਖ ਕੇ ਵੀ ਐਵੇਂ ਲੱਗਦਾ ਕਿ ਕਣਕ ਆਪਣੀ ਕਮਜ਼ੋਰ ਆ, ਪਰ ਉਹ ਕਮਜ਼ੋਰ ਨਹੀਂ ਹੁੰਦੀ। ਕਈ ਕਿਸਾਨ ਵੀਰ ਡਿੱਗਣ ਦਾ ਇਹੀ ਕਾਰਨ ਜ਼ਿਆਦਾ ਇੱਕ ਸੌ ਸਤਾਸੀ ਦਾ ਹੁੰਦਾ ਕਿ ਇਹ ਖਾਦ ਆ ਜਿਹੜੀ ਉਹ ਆਪਾਂ ਗਲਤ ਸਮੇਂ 'ਤੇ ਪਾ ਦਈਦਾ ਕਿ ਇਹ ਕਣਕ ਦਾ ਰੰਗ ਆ ਜਿਹੜਾ ਉਹ ਨਹੀਂ, ਕਣਕ ਖਾਦ ਮੰਗ ਰਹੀ ਆ, ਤਾਂ ਕਰਕੇ ਇਹ ਥੋੜ੍ਹੀ ਜਿਹੀ ਜ਼ਿਆਦਾ ਡਿੱਗ ਪੈਂਦੀ ਹੈ। ਅਤੇ ਤੁਸੀਂ ਇਹਨਾਂ ਕਣਕਾਂ ਦੇ ਉੱਪਰ ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਹੋ ਜਿਹੜੇ ਡੀ ਬੀ ਡਬਲਯੂ ਤੁਹਾਨੂੰ ਮੈਂ ਦੱਸਿਆ। ਬਾਕੀ ਨੋਰਮਲ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰੋ, ਜਦੋਂ ਤੁਹਾਡੇ ਕਣਕ ਆ ਜਿਹੜੀ ਉਹ ਗੋਭ ਭਰਨ ਲੱਗਦੀ ਆ ਉਦੋਂ ਹੀ ਤੁਸੀਂ ਸਪਰੇਅ ਆ ਜਿਹੜੀ ਕਰ ਸਕਦੇ ਹੋ। ਮਾਤਰਾ ਤੁਸੀਂ ਆਪਣੇ ਖੇਤ ਅਨੁਸਾਰ ਦੇਖ ਲੈਣਾ ਕਿ ਪਿਛਲੀ ਵਾਰੀ ਕਿੰਨੀ ਕੀਤੀ ਸੀ, ਇਹ ਮਤਲਬ ਤੁਸੀਂ ਡੇਢ ਤੋਂ ਲੈ ਕੇ ਢਾਈ ਕਿੱਲੋ ਤੱਕ ਵੀ ਕਰ ਸਕਦੇ ਹੋ। ਅਤੇ ਇਹਦਾ ਇਹ ਥੋੜ੍ਹਾ ਜਿਹਾ ਖਿਆਲ ਰੱਖਣਾ ਕਿ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲਾਉਣਾ। ਅਤੇ ਰਹੀ ਗੱਲ ਫੰਗੀਸਾਈਡ ਵਿੱਚ ਮਿਕਸ ਕਰਨ ਦੀ, ਕਿਸਾਨ ਵੀਰੋ ਫੰਗੀਸਾਈਡ ਤੁਸੀਂ ਦੋਨੋਂ ਦੇ ਵਿੱਚ ਹੀ ਸਪਰੇਅ ਕਰ ਸਕਦੇ ਹੋ, ਪਰ ਆਪਣਾ ਤੁਸੀਂ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਕਿ ਜਦੋਂ ਫੰਗੀਸਾਈਡ ਜੇਕਰ ਤੁਸੀਂ ਪਾਉਣਾ ਆਪਣੇ ਖੇਤ ਖੇਤ ਦੇ ਉੱਪਰ, ਕਣਕ ਦੇ ਉੱਪਰ, ਤਾਂ ਫਿਰ ਤੁਸੀਂ ਜ਼ੀਰੋ ਬਵੰਜਾ ਚੌਂਤੀ ਦੀ ਮਾਤਰਾ ਜਿਹੜੀ ਉਹ ਥੋੜ੍ਹੀ ਜਿਹੀ ਘੱਟ ਕਰ ਲੈਣੀ ਹੈ। ਜੇਕਰ ਉਹਦੇ 'ਚ ਮਿਕਸ ਕਰਨਾ, ਜੇਕਰ ਤੇਰਾਂ ਜ਼ੀਰੋ ਪੰਤਾਲੀ 'ਚ ਕਰਨਾ, ਉਹਦੀ ਵੀ ਇੰਨੀ ਕੁ ਡੋਜ਼ ਤੁਸੀਂ ਲੈ ਸਕਦੇ ਹੋ। ਜੇਕਰ ਪਹਿਲੀ ਵਾਰੀ ਕਰਨਾ ਤਾਂ ਤੁਹਾਨੂੰ ਕਿੱਲੋ ਡੇਢ ਕਿੱਲੋ ਵੀ ਦੁਬਾਰਾ ਐਨ ਵਧੀਆ ਫਾਇਦਾ ਦੇ ਜੂਗੀ। ਅਤੇ ਯੂਨੀਵਰਸਿਟੀ ਤਾਂ ਕਹਿੰਦੀ ਹੈ ਕਿ ਇਹਨੂੰ ਤਿੰਨ ਵਾਰੀ ਆਪਾਂ ਐਨ ਪੀ ਕੇ ਸਪਰੇਆਂ ਕਰਨੀਆਂ, ਪਰ ਤੁਸੀਂ ਤਿੰਨ ਵਾਰੀ ਨਹੀਂ ਕਰਨੀ, ਤੁਸੀਂ ਸਪਰੇਅ ਆ ਜਿਹੜੀ ਉਹ ਕਰਨੀ ਆ ਦੋ ਵਾਰ। ਇੱਕ ਵਾਰੀ ਜਦੋਂ ਗੋਭ 'ਤੇ ਮਤਲਬ ਐਨ ਕਣਕ ਹੋਣੀ ਹੈ ਅਤੇ ਦੂਸਰੀ ਵਾਰ ਤੁਸੀਂ ਜਦੋਂ ਕਣਕ ਦੇ ਵਿੱਚ ਦੋਧਾ ਕਣਕ ਨੇ ਨਸਾਰਾ ਲੈ ਲਿਆ, ਜਦੋਂ ਦਾਣਿਆਂ ਦੇ ਵਿੱਚ ਦੋਧਾ ਭਰਾਉਣ ਲੱਗੇ, ਉਦੋਂ ਤੁਸੀਂ ਇੱਕ ਸਪਰੇਅ ਆ ਜਿਹੜੀ ਉਹ ਕਣਕ ਨੂੰ ਕਰਨੀ ਹੈ। ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਮੰਡੀ ਦੇ ਵਿੱਚ ਜਦੋਂ ਤੁਸੀਂ ਢੇਰੀ ਲਾਓਗੇ ਉੱਥੇ ਵੀ ਤੁਹਾਨੂੰ ਅਲੱਗ ਜਿਹੀ ਚਮਕ ਆਪਣੀ ਕਣਕ ਦੇ ਉੱਪਰ ਦੇਖਣ ਨੂੰ ਮਿਲੇਗੀ। ਸੋ ਇਹ ਇਹਦੇ ਵਿੱਚ ਆਹੀ ਹੈ ਕਿ ਤੁਸੀਂ ਫੰਗੀਸਾਈਡ ਜੇਕਰ ਕਰਨਾ ਤਾਂ ਫਿਰ ਤੁਸੀਂ ਥੋੜ੍ਹੀ ਜਿਹੀ ਦੋਨਾਂ ਦੀ ਮਾਤਰਾ ਜਿਹੜੀ ਉਹ ਘਟਾ ਲੈਣੀ ਅਤੇ ਪਾਣੀ ਕਿਸਾਨ ਵੀਰੋ ਘੱਟ ਨਾ ਲਾਇਓ, ਡੇਢ ਸੌ ਦੋ ਸੌ ਲੀਟਰ ਹੀ ਪਾਣੀ ਕਿੱਲੇ ਦੇ ਵਿੱਚ ਲਾਓ, ਨਹੀਂ ਕਿ ਨਹੀਂ ਤੇ ਜੇਕਰ ਚਲੋ ਹੁਣ ਤਾਂ ਮੌਸਮ ਥੋੜ੍ਹਾ ਜਿਹਾ ਕਾਫੀ ਦਿਨਾਂ ਦੀ ਧੁੰਦ ਆ ਪੈ ਰਹੀ ਹੈ, ਕੋਈ ਦਸ ਪੰਦਰਾਂ ਦਿਨ ਹੋ ਗਏ ਆ, ਪਰ ਜਿੱਦਣ ਧੁੱਪਾਂ ਲੱਗਣ ਲੱਗ ਪਈਆਂ ਤੁਸੀਂ ਦਿਨ ਵੇਲੇ ਜਾਂ ਸਵੇਰ ਵੇਲੇ ਸਪਰੇਅ ਮੰਨ ਲਓ ਤਰੇਲ ਦੇ ਉੱਪਰ ਕਰਤੀ ਜਾਂ ਦੁਪਹਿਰ ਵੇਲੇ ਕਰਤੀ, ਤਾਂ ਉਹ ਧੁੱਪ ਦੇ ਨਾਲ ਕੀ ਹੋਣਾ, ਉੱਪਰ ਧੱਬੇ ਜੇ ਕਣਕ ਦੇ ਉੱਪਰ ਪੈ ਜਾਂਦੇ ਆ, ਉਹਦੇ ਨਾਲ ਝੰਡਾ ਪੱਤਾ ਆਪਣਾ ਕਈ ਵਾਰੀ ਨੁਕਸਾਨਿਆ ਵੀ ਜਾਂਦਾ। ਤੁਸੀਂ ਇੰਨੀ ਕੁ ਗੱਲ ਦਾ ਜ਼ਰੂਰ ਖਿਆਲ ਰੱਖਣਾ ਕਿ ਪਾਣੀ ਹੈ ਜਿਹੜਾ ਉਹ ਜ਼ਿਆਦਾ ਹੀ ਤੁਸੀਂ ਲਾਉਣਾ ਆ। ਅਤੇ ਇਹ ਕੋਈ ਵੀ ਨਹੀਂ ਪੰਪ, ਇਹ ਤੁਸੀਂ ਇੰਜਣ ਵਾਲੇ ਪੰਪ ਨਾਲ ਵੀ ਕਰ ਸਕਦੇ ਹੋ, ਤੁਹਾਨੂੰ ਸੋਹਣਾ ਰਿਜ਼ਲਟ ਮਿਲੇਗਾ। ਜਿੱਦਾਂ ਆਪਾਂ ਗੁੱਲੀ ਡੰਡੇ ਵਾਲੀ ਕਰਨੀ ਹੋਏ ਤਾਂ ਉਹ ਆਪਾਂ ਜੇਕਰ ਇੰਜਣ ਵਾਲੇ ਪੰਪ ਨਾਲ ਫੁਹਾਰੇ ਵਾਲੇ ਸਪਰੇਅ ਨਾਲ ਆਪਾਂ ਕਰਦੇ ਹਾਂ ਹੈ ਨਾ, ਅਤੇ ਉਹਦੇ ਨਾਲ ਆਪਾਂ ਨੂੰ ਰਿਜ਼ਲਟ ਆ ਜਿਹੜੇ ਉਹ ਸੋਹਣੇ ਨਹੀਂ ਮਿਲਦੇ। ਜਦੋਂ ਆਪਾਂ ਬੈਟਰੀ ਵਾਲੇ ਪੰਪ ਨੂੰ ਨੋਜ਼ਲ ਥੱਲੇ ਨੂੰ ਕਰਕੇ ਕਰਦੇ ਹਾਂ, ਉਹਦੇ ਨਾਲ ਆਪਾਂ ਨੂੰ ਦੇਖਿਆ ਰਿਜ਼ਲਟ ਸੋਹਣੇ ਮਿਲਦੇ ਆ ਗੁੱਲੀ ਡੰਡੇ ਟਾਈਮ, ਪਰ ਇੱਥੇ ਇਹਦੇ ਵਿੱਚ ਇੱਦਾਂ ਨਹੀਂ ਹੈ, ਤੁਹਾਨੂੰ ਰਿਜ਼ਲਟ ਆ ਜਿਹੜੇ ਇੰਜਣ ਵਾਲੇ ਪੰਪ ਨਾਲ ਵੀ ਸੋਹਣੇ ਮਿਲਣਗੇ। ਅਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਬੋਰੋਨ ਜਿਹੜੀ ਤੁਸੀਂ ਜੇਕਰ ਬੋਰੋਨ ਪਾਣੀ ਆ ਫਿਰ ਫੰਗੀਸਾਈਡ ਨਹੀਂ ਪਾਉਣਾ। ਜੇਕਰ ਤੁਸੀਂ ਬੋਰੋਨ ਮਤਲਬ ਐਨ ਪੀ ਕੇ ਦੇ ਵਿੱਚ ਮਿਕਸ ਕਰਕੇ ਕਰਨੀ ਆ, ਦੋਨਾਂ ਵਿੱਚ ਹੀ ਤੁਸੀਂ ਕਰ ਸਕਦੇ ਹੋ, ਪਰ ਬੋਰੋਨ ਦਾ ਇਹ ਥੋੜ੍ਹਾ ਥੋੜ੍ਹਾ ਜਿਹਾ ਖਿਆਲ ਰੱਖਣਾ ਕਿ ਫੰਗੀਸਾਈਡ ਨਾਲ ਬੋਰੋਨ ਕਦੀ ਵੀ ਮਿਕਸ ਕਰਕੇ ਨਹੀਂ ਕਰਨੀ। ਇਹ ਵੀ ਨਹੀਂ ਕਰਨਾ ਕਿ ਆਪਾਂ ਮਤਲਬ ਇਹਦਾ ਅਲੱਗ ਘੋਲ ਬਣਾ ਲੈਂਦੇ ਹਾਂ ਅਤੇ ਥੋੜ੍ਹੇ ਚਿਰ ਬਾਅਦ ਜਿੱਦਾਂ ਪਹਿਲਾਂ ਇੱਕ ਖੇਤ ਦੇ ਉੱਪਰ N P K spray fungicide ਨਾਲ ਕਰਤੀ ਅਤੇ ਦੂਸਰੀ ਵਾਰੀ ਤੁਸੀਂ ਸਪਰੇਅ ਆ ਜਿਹੜੀ ਉਹ ਆਪਣੀ ਬੋਰੋਨ ਨਾਲ ਕਰਤੀ, ਇੱਦਾਂ ਨਹੀਂ ਕਿਸਾਨ ਵੀਰੋ ਕਰਨਾ। ਬੋਰੋਨ ਤੁਸੀਂ ਹਟ ਕੇ ਕੋਈ ਪੰਜ ਸੱਤ ਦਿਨ ਕਰ ਸਕਦੇ ਹੋ, ਇਹ ਵੀ ਤੱਤ ਜ਼ਰੂਰੀ ਹੈ, ਇਹ ਉੱਥੇ ਕਰਨਾ ਜਿੱਥੇ ਕਣਕ ਆਪਣੀ ਅਜੇ ਵੀ ਪੀਲੀ ਥੋੜ੍ਹੀ ਜਿਹੀ ਪਈ ਆ। ਅਤੇ ਜਿਹੜੇ ਕਿਸਾਨ ਵੀਰਾਂ ਨੇ ਪਹਿਲਾਂ ਮੈਗਨੀਸ਼ੀਅਮ ਜਾਂ ਜ਼ਿੰਕ ਬੋਰੋਨ ਦੀ ਸਪਰੇਅ ਕਰ ਚੁੱਕੇ ਆ, ਉਹ ਨਾ ਕਰਨ। ਅਤੇ ਇੰਨੀ ਕੁ ਬਸ ਕਣਕ ਬਾਰੇ ਜਾਣਕਾਰੀ ਸੀ। ਹੁਣ ਡੇਲੀ ਅਪਡੇਟ ਲੰਮੀ ਵੀਡੀਓ ਦੇ ਵਿੱਚ ਆਣ ਕਰਨਗੇ, ਸੋ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।